ਬਾਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਆਏ ਹਾਂ ਜੀ ਫਿਟਿੰਗ ਦਾ ਕੰਮ ਕਰਨ ਜੀ, ਅਤੇ ਕੰਮ ਜਿਹੜਾ ਆਪਾਂ ਕਰ ਰਹੇ ਹਾਂ ਜੀ, ਇਹ ਇੱਕ ਕਮਰਾ ਜੀ ਅਤੇ ਇੱਕ ਬਰੈਂਡਾ ਜੀ। ਜੋ ਇਹ ਕਮਰਾ ਇੱਕ ਤਰ੍ਹਾਂ ਦੀ ਬੈਠਕ ਹੈ ਜੀ। ਇਹ 'ਚ ਪਾਏ ਨੇ ਆਪਾਂ ਨੇ ਦੋ ਫੈਨ ਬਾਕਸ, ਇੱਕ ਇੱਧਰ ਹੈ ਜੀ, ਇੱਕ ਉੱਧਰ, ਅਤੇ ਨਾਲ ਸਾਹਮਣੇ ਉਹ ਉੱਧਰ ਏ ਸੀ ਦਾ ਪੁਆਇੰਟ ਹੈ ਜੀ, ਅਤੇ ਨਾਲ ਬੈੱਡ 'ਤੇ ਬਕਸਾ ਜੀ। ਬਕਸਾ ਬੈੱਡ ਦੇ ਸਾਹਮਣੇ ਬਿਲਕੁਲ ਜੀ ਐਲ ਸੀ ਡੀ ਦਾ ਸਿਸਟਮ ਹੈ ਜੀ, ਅਤੇ ਇੱਕ ਇੱਧਰ ਟੂ ਵੇ ਸਵਿਚ ਦਾ ਦਿੱਤਾ ਆਪਾਂ ਨੇ ਜੀ। ਅਤੇ ਜੋ ਆਪਣੀ ਇੱਧਰਲੀ ਪੋਰਸ਼ਨ ਸਾਈਡ ਹੈ ਜੀ, ਇੱਧਰ ਆਪਾਂ ਨੇ ਦਿੱਤਾ ਜੀ ਬਰੈਂਡਾ ਜੀ, ਜੋ ਕਿ ਉੱਧਰਲੇ ਪਾਸੇ ਇੱਕ ਫੈਨ ਬਾਕਸ ਅਤੇ ਇੱਕ ਅੱਠ ਮਡੂਲ ਦਾ ਬਕਸਾ ਲਾਇਆ ਜੀ। ਹੁਣ ਆਪਾਂ ਨੇ ਫੈਨ ਬਾਕਸ ਦੀ ਸਫਾਈ ਸਫੂਈ ਕਰਤੀ ਅਤੇ ਉਹਦੇ ਫੈਨ ਬਾਕਸ ਦੀ ਕਰ ਰਹੇ ਹਾਂ ਜੀ। ਇਸ ਤੋਂ ਬਾਅਦ ਕਰਾਂਗੇ ਆਪਾਂ ਵਾਇਰਿੰਗ ਵੂਰਿੰਗ ਜੀ। ਆਪਾਂ ਨੇ ਜੀ ਵਾਇਰਿੰਗ ਦਾ ਕੰਮ ਸ਼ੁਰੂ ਕਰਤਾ ਅਤੇ ਹੋਲਡਰ ਹੋਲਡਰ ਜਿਹੜੇ ਉੱਪਰ ਨੇ ਉਹ ਲਾਤੇ ਜੀ। ਅਤੇ ਜੋ ਬਰਾਂਡੇ ਦਾ ਕੰਮ ਤੀ ਇਹ ਆਪਾਂ ਨੇ ਕੰਪਲੀਟ ਕਰਤਾ ਜੀ, ਸਵਿੱਚ ਲਾਉਣੀ ਰਹਿ ਗਈ ਜੀ। ਅਤੇ ਇੱਧਰ ਜੋ ਬੈਠਕ ਹੈ ਜੀ, ਗੈਸਟ ਰੂਮ ਕਹਿੰਦੇ ਜਿਹਨੂੰ ਆਪਾਂ ਜੀ, ਇੱਧਰ ਕੰਮ ਆਪਣਾ ਵਾਇਰਿੰਗ ਦਾ ਚੱਲ ਰਿਹਾ ਜੀ, ਅਤੇ ਪੱਖੇ ਪੁੱਖੇ ਵੀ ਲਾਉਣੇ ਨੇ ਜੀ, ਸਵਿੱਚ ਬਸ ਰਹਿ ਗਏ ਨੇ। ਬਾਕੀ ਵਾਇਰਿੰਗ ਵੂਰਿੰਗ ਅੱਧੀ ਹੋ ਗਈ ਇਹਦੀ ਜੀ, ਕੰਪਲੀਟ ਹੋਈ ਨਹੀਂ ਅਤੇ ਕੁਛ ਰਹਿ ਰਹੀ ਹੈ ਜੀ। ਇੱਧਰ ਮੇਨ ਆ ਗਿਆ ਆਪਣਾ ਟੂ ਵੇ ਸਵਿੱਚ ਜੀ, ਅਤੇ ਇੱਧਰ ਆ ਗਈ ਆਪਣੀ ਐਲ ਸੀ ਡੀ ਜੀ, ਅਤੇ ਸਾਹਮਣੇ ਆ ਗਿਆ ਆਪਣਾ ਬੈੱਡ ਦਾ ਜੀ, ਥੱਲੋਂ ਢਾਈ ਫੁੱਟ ਉੱਚਾ ਜੀ, ਅਤੇ ਉੱਧਰ ਆ ਗਿਆ ਆਪਣਾ ਏ ਸੀ ਦਾ ਪੁਆਇੰਟ ਜੀ। ਇੱਧਰ ਪੱਖਾ ਇੱਕ, ਉੱਧਰ ਪੱਖਾ ਪਿੱਛੇ ਆ ਗਿਆ ਜੀ, ਦੋ ਪੱਖੇ ਆ ਜੀ। ਇਹ ਥੱਲੇ ਤੋਂ ਜੋ ਇਹਦੀ ਉਚਾਈ ਹੈ ਜੀ ਢਾਈ ਫੁੱਟ ਉੱਚਾ ਜੀ ਇਹ। ਬਾਕੀ ਕੰਮ ਆਪਣਾ ਚੱਲ ਰਿਹਾ ਜੀ। ਇਹ ਪਹਿਲਾ ਫੈਨ ਬਾਕਸ ਆਪਣਾ ਜੀ, ਦੂਜਾ ਫੈਨ ਬਾਕਸ, ਦੂਜੇ ਫੈਨ ਬਾਕਸ ਸਿੱਧੀ ਮੇਨ ਆਪਣੀ ਆਊਗੀ ਇੱਥੇ ਜਾ ਕੇ ਜੀ, ਇੱਧਰ ਜੀ। ਬਾਕੀ ਤਾਰਾਂ ਪੈ ਗਈਆਂ ਜੀ। ਬਾਹਰ ਲਾ ਰਹੇ ਆਪਾਂ ਬੱਲਮ ਜੀ, ਬੱਲਮ ਉੱਪਰ ਆਊਗਾ ਜੀ।
ਇੱਧਰ ਆਪਣਾ ਇਕੱਲਾ ਇਕੱਲਾ ਸਵਿੱਚ ਆ ਜਾਊਗਾ ਜੀ, ਮਤਲਬ ਕਿ ਐਲ ਸੀ ਡੀ ਦਾ, ਏ ਸੀ ਦਾ ਜੀ, ਅਤੇ ਬੱਲਮ ਬੁੱਲਮ ਜੀ, ਟੂਬੇ ਜੀ, ਪੱਖੇ ਪੁੱਖਿਆਂ ਦੇ ਰੈਗੂਲੇਟਰ ਇਹ 'ਚ ਆਉਣਗੇ ਸਾਰੇ ਜੀ। ਤਾਰਾਂ ਆਪਣੀ ਪੂਰੀਆਂ ਸੂਰੀਆਂ ਨੇ ਜੀ, ਟੋਟੇ ਜਿਹੇ ਬਚੇ ਨੇ, ਬਾਕੀ ਤਾਂ ਪੂਰੀ ਪੂਰੀ ਤਾਰ ਆ ਜੀ। ਦੇਖੋ ਜੀ, ਲਾਵਾਂਗੇ ਆਪਾਂ ਏ ਸੀ ਦਾ ਜੀ। ਇੱਧਰ ਬਾਈ ਆਪਾਂ ਨੇ ਜੀ ਏ ਸੀ ਦੀ ਜੀ ਪਾਈ ਆਪਾਂ ਨੇ, ਵੈਸੇ ਮੰਗਾਈ ਤਾਂ ਲਾਲ ਅਤੇ ਨੀਲੀ ਤੀ ਜੀ, ਜੋ ਵੀਰ ਨੇ ਭੇਜੇ ਨੇ ਦੁਕਾਨਦਾਰ ਨੇ ਜੀ, ਉਹਦੇ ਕੋਲ ਹਰੀ ਅਤੇ ਕਾਲੀ ਸੀ ਜੀ। ਚਲੋ ਆਪਾਂ ਨੇ ਉਹਦੇ ਹਿਸਾਬ ਨਾਲ ਕਨੈਕਟ ਕਰਕੇ ਜੀ ਉਹਦੇ ਹਿਸਾਬ ਨਾਲ ਕਰ ਲਈ ਆਪਾਂ ਨੇ। ਆਪਾਂ ਨੇ ਸੀਟਾਂ ਸੂਟਾਂ ਜੀ ਤਿਆਰ ਕਰ ਲਈਆਂ ਜੀ, ਹੁਣ ਲਾਉਣ ਦੀ ਤਿਆਰੀ ਹੈ ਜੀ। ਇਹ ਸੀਟਾਂ ਨੇ ਸਾਰੀਆਂ ਜੀ ਅਲੱਗ-ਅਲੱਗ ਬਕਸਿਆਂ 'ਚ ਲੱਗਣੀਆਂ ਅਲੱਗ-ਅਲੱਗ ਜੀ। ਇੱਧਰ ਜੀ ਇਹ ਮੇਨ ਆ ਗਈ ਜੀ ਆਪਣੀ ਬੈੱਡ 'ਤੇ, ਇਹ ਐਲ ਸੀ ਡੀ ਵਾਲੀ ਹੋਊਗੀ, ਉਹ ਕਾਊਂਟਰ ਲੱਗੂਗੀ, ਇਹ ਬਰਾਂਡੇ 'ਚ ਲੱਗੂਗੀ ਜੀ। ਫਾਈਨਲ ਹੋ ਗਿਆ ਆਪਣਾ ਕੰਮ, ਕੁਝ ਰਹਿ ਗਿਆ ਜੀ। ਪੱਖੇ ਪੁੱਖੇ ਆਪਾਂ ਲਾਤੇ ਸਾਰੇ ਜੀ। ਅਤੇ ਆਪਣਾ ਜੋ ਮੇਨ ਬੋਰਡ 'ਚ ਤਾਰਾਂ ਵੀ ਆ ਗਈ ਜੀ ਬਾਰਾਂ ਵੋਲਟ ਦੇ ਬਕਸੇ 'ਚ, ਅਤੇ ਐਲ ਸੀ ਡੀ ਦੀ ਪਾ ਦੀ ਆਪਾਂ ਨੇ, ਅਤੇ ਉਹ ਸਾਹਮਣੇ ਏ ਸੀ ਦਾ ਪਾਵਰ ਪਲੱਗ ਵੀ ਲਾਤਾ ਜੀ ਆਪਾਂ ਨੇ। ਬਾਕੀ ਇੱਧਰ ਹੋਲਡਰ ਹੋਲਡਰ ਲਾ ਕੇ ਬੱਲਮ ਬੱਲਮ ਵੀ ਚੜ੍ਹਾ ਤੇ ਜੀ ਆਪਾਂ ਨੇ। ਜਿਹੜੇ ਪੁਆਇੰਟ ਬੰਦ ਕਰਨੇ ਸੀ ਉਹਨਾਂ ਦੇ ਲਾਤੀ ਆਪਾਂ ਨੇ ਰਾਉਂਡ ਸ਼ੀਟਾਂ ਜੀ। ਉਹ ਜਦ ਮਰਜ਼ੀ ਆਪਾਂ ਲਾ ਸਕਦੇ ਹਾਂ ਕੋਈ ਚੀਜ਼, ਇਸ ਕਰਕੇ ਰਾਉਂਡ ਸ਼ੀਟਾਂ ਲਾਈਆਂ ਨੇ ਜੀ। ਅਤੇ ਉੱਧਰਲਾ ਕੰਮ ਫਾਈਨਲ ਹੋ ਗਿਆ ਆਪਣਾ ਜੀ। ਹੁਣ ਰਹਿ ਗਈ ਆਪਣੀ ਇਹ ਇਕੱਲੀ ਸਵਿੱਚ ਲਾਉਣਾ ਜੀ। ਸਵਿੱਚ ਆਪਾਂ ਲਾਵਾਂਗੇ ਜੀ। ਇੱਕ ਵਾਰ ਆਪਾਂ ਬੋਰਡਾਂ ਦੇ ਕਨੈਕਸ਼ਨ ਕੁਨੈਕਸ਼ਨ ਬਾਕੀਆਂ ਦਾ ਕਰ ਲਏ ਜੀ, ਕਿਸੇ ਕਿਸੇ ਦੇ ਰਹਿ ਗਏ ਜੀ, ਬਾਕੀਆਂ ਦੇ ਕਨੈਕਸ਼ਨ ਕਰਤੇ ਆਪਾਂ ਨੇ ਜੀ। ਕਿਹੜਾ ਇਨਵਰਟਰ 'ਤੇ ਕਰਨਾ, ਕਿਹੜਾ ਲਾਈਟ 'ਤੇ ਕਰਨਾ ਜੀ, ਕਿਹੜਾ ਬੱਲਮ ਦਾ ਜੀ, ਕਿਹੜਾ ਪੱਖੇ ਦਾ, ਉਹ ਆਪਾਂ ਨੇ ਪੁਆਇੰਟ ਦੇ ਹਿਸਾਬ ਨਾਲ ਕਰਤੇ ਜੀ। ਬਾਕੀ ਜੇ ਇਹ ਕੰਮ ਹੈ ਜਿਹੜਾ ਜੀ, ਇਹ ਥੋੜ੍ਹੇ ਟਾਈਮ ਤੱਕ ਫਾਈਨਲ ਹੋ ਜੂ ਆਪਣਾ ਜੀ, ਅਤੇ ਫਿਰ ਆਪਾਂ ਦੇਖਾਂਗੇ ਲਾਈਟ ਚਾਲੂ ਕਰਕੇ ਜੀ। ਜਿਹੜੀ ਆਪਾਂ ਨੇ ਹੁਣ ਮੇਨ ਤਾਰਾਂ ਪਾਇਆ ਜੀ ਮੇਨ ਬੋਰਡ ਜੀ। ਇਹ ਇਹ ਤਿੰਨ ਤਾਂ ਆਪਣੀਆਂ ਮੇਨਾਂ ਹੀ ਆ ਗਈਆਂ ਜੀ, ਤਿੰਨ ਮੇਨਾਂ ਆ ਗਈਆਂ, ਇੱਕ ਨਿਊਟਰਲ, ਇੱਕ ਫੇਸ, ਇੱਕ ਇਨਵਰਟਰ ਜੀ। ਜੋ ਇਹ ਤਾਰ ਘਟ ਗਈ ਸੀ ਜੀ, ਆਪਾਂ ਨੇ ਨਿਸ਼ਾਨੀ ਲਾ ਕੇ ਬਲੈਕ ਕਲਰ ਦੀ ਕੱਢਤੀ, ਆਊਟਪੁੱਟ ਆਪਣੇ ਏ ਸੀ ਦੀ ਕੱਢਤੀ ਜੀ ਇਹ। ਅਤੇ ਬਾਕੀ ਇਹ ਪੱਖੇ ਪੁੱਖਿਆਂ ਦੀ ਆ ਗਈਆਂ ਜੀ, ਟੂ ਵੇ ਸੁੱਚ ਦੀ ਆ ਗਈ ਅਤੇ ਬੱਲਮਾਂ ਬੁੱਲਮਾਂ ਦੀਆਂ ਸਾਰੀਆਂ ਤਾਰਾਂ ਇਹ 'ਚ ਆ ਗਈਆਂ ਮੇਨ ਬੋਰਡ 'ਚ ਜੀ। ਬਾਰਾਂ ਨੂੰ ਦੇ ਬਕਸ ਜਿਹੜਾ ਆਪਾਂ ਬੈੱਡ 'ਤੇ ਲਾਵਾਂਗੇ। ਬਾਕੀ ਆਪਣੇ ਜੋ ਇੱਧਰ ਪੱਖੇ ਪੁੱਖੇ ਵੀ ਲਾਤੇ ਜੀ। ਇੱਧਰ ਭਾਈ ਐਲ ਸੀ ਡੀ ਦੇ ਅਤੇ ਜੋ ਬਰੈਂਡੇ ਜੀ, ਬਰੈਂਡੇ ਜੀ ਪੱਖਾ ਲਾਣਾ ਨਹੀਂ ਹੈਗਾ ਜੀ। ਬਾਕੀ ਤਾਰਾਂ ਤੂਰਾਂ ਸਾਰੀਆਂ ਪਾਤੀਆਂ, ਬੱਲਮ ਬੁੱਲਮ ਵੀ ਲਾਤੇ ਜੀ। ਇੱਕ ਲਾਇਆ ਬੱਧਰ ਜਾਂ ਬੱਲਮ ਇੱਧਰ ਆਪਾਂ ਨੇ, ਇੱਕ ਲਾਇਆ ਗਲੀ ਕੰਨੀ ਜੀ।
ਇਹ ਪਾ ਲਿਆ।
ਲਓ ਜੀ, ਆਪਣੀ ਫਿਟਿੰਗ ਜੋ ਚਾਲੂ ਹੋ ਗਈ ਜੀ, ਪੱਖੇ ਪੁੱਖੇ ਆਪਾਂ ਨੇ ਕਰਤੇ ਜੀ ਚੱਲਦੇ, ਕੰਮ ਆਪਣਾ ਰੈਡੀ ਹੈ ਜੀ। ਹੁਣ ਦੇਖਦੇ ਆਪਾਂ ਬੈਠ ਕੇ ਜੀ, ਪੱਖੇ ਪੁੱਖੇ ਸਾਰੇ ਓਕੇ ਨੇ ਜੀ ਆਪਣੇ ਤੇ ਬਿਲਕੁਲ ਕੰਮ ਆਪਣਾ ਰੈਡੀ ਹੈ ਜੀ। ਤੇ ਜੀ ਆਪਣੀ ਸੀਟਾਂ ਸੂਟਾਂ ਲੱਗ ਕੇ ਜੀ ਕਿੱਦਾਂ ਦੀਆਂ ਲੱਗੀਆਂ ਜੀ। ਕੰਮ ਆਪਣਾ ਜੀ ਕੰਪਲੀਟ ਹੋ ਗਿਆ ਸਾਰਾ ਜੀ, ਅੰਦਰ ਬਾਹਰ ਸਭ ਕੁਛ ਜੋ ਆਪਾਂ ਨੇ ਚਲਾਇਆ ਸਭ ਸਟਾਰਟ ਹੈ ਜੀ। ਹੁਣ ਆਪਣਾ ਹੋ ਗਿਆ ਜੀ, ਇਹ ਸਾਹਮਣੇ ਐਲ ਸੀ ਡੀ ਹੋ ਗਈ ਬਿਲਕੁਲ ਜੀ। ਇੱਧਰ ਜੀ ਲਾਵਾਂਗੇ ਜਿੱਥੇ ਆਪਾਂ ਖੜ੍ਹੇ ਹਾਂ ਇਸ ਟਾਈਮ ਜੀ। ਇੱਧਰ ਬੈੱਡ ਹੋ ਗਿਆ ਜੀ, ਇੱਥੋਂ ਸਾਰਾ ਕੁਛ ਕੰਟਰੋਲ ਹੋਊਗਾ ਜੀ ਆਪਣਾ, ਏ ਸੀ ਯੂ ਸੀ, ਪੱਖੇ ਪੁੱਖੇ, ਐਲ ਸੀ ਡੀ ਦਾ ਸਾਰਾ ਕੁਛ ਇੱਥੇ ਸੁੱਚ ਹੋ ਗਿਆ ਜੀ, ਬੱਲਮ ਬੁੱਲਮ ਦਾ ਜੀ। ਬਾਈ ਸਭ ਨੂੰ ਬੇਨਤੀ ਕਿ ਆਪਣੀ ਵੀਡੀਓ ਜੋ ਬਣਾਈ ਆਪਾਂ, ਦੱਸੋ ਜੀ ਕਿੱਦਾਂ ਦੀ ਲੱਗੀ ਹੈ ਕਮੈਂਟ 'ਚ। ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਦੱਸਿਓ ਜ਼ਰੂਰ, ਆਪਾਂ ਉਹ ਵੀ ਦੂਰ ਕਰਾਂਗੇ ਜੀ। ਆਪਣਾ ਬਲੌਗ ਬਣਾਉਂਦੇ ਹਾਂ ਜਿਹੜਾ ਜੀ, ਆਪਾਂ ਬਸ ਆਪਦੇ ਹਿਸਾਬ ਨਾਲ ਆਪਣੀ ਭਾਸ਼ਾ ਨਾਲ ਬਣਾਉਂਦੇ ਹਾਂ ਜੀ, ਕੋਈ ਆਪਾਂ ਟਰਡੀਸ਼ਨਲ ਤਰੀਕੇ ਨਾਲ ਨਹੀਂ ਬਣਾਉਂਦੇ ਹੈਗੇ ਜੀ। ਜਿਵੇਂ ਦਾ ਆਪਾਂ ਨੂੰ ਪਤਾ ਉਵੇਂ ਦਾ ਬਣਾਉਂਦੇ ਹਾਂ ਜੀ। Thank you ਜੀ, ਧੰਨਵਾਦ।